ਸੇਖੋਂ ਸਾਹਿਬ, ਸੇਖੋਂ ਸਾਹਿਬ, ਬਲਿਹਾਰ ਜੀ, ਇੱਕ ਮਿੰਟ ਰੁਕੋ ਯਾਰ।
ਹਾਂਜੀ।
ਆਹ ਦੇਖੋ ਯਾਰ, ਆਹ ਬੰਦੇ ਨੇ ਕੀ ਚੀਜ਼ ਬਣਾਈ ਆ, ਆਪਾਂ ਰੋਜ਼ ਲੰਘ ਜਾਂਦੇ ਆ। ਇੱਧਰ ਮੋੜੋ ਮਾੜਾ ਜਿਹਾ। ਆਹ ਵੇਖੋ ਵੀ ਆਹ ਕੀ ਚੀਜ਼ ਆ, ਆਪਾਂ ਅੰਦਰ ਨਾ ਚੱਲ ਕੇ ਆਈਏ।
ਆਜੋ ਆਜੋ ਜੀ, ਚਲੋ ਚਲੋ ਜ਼ਰੂਰ।
ਆਪਾਂ ਯਾਰ ਇਹਦੇ ਅੰਦਰ ਚੱਲ ਕੇ ਆਈਏ। ਇੱਥੇ ਰੋਜ਼ ਰੌਣਕ ਹੁੰਦੀ ਆ ਸਵੇਰੇ ਸ਼ਾਮ, ਆਪਾਂ ਕੋਲੋਂ ਲੰਘ ਜਾਂਦੇ ਆ, ਆਪਾਂ ਜਾ ਕੇ ਆਈਏ ਵੀ ਹੈ ਕੀ ਚੀਜ਼ ਆ ਬੰਦੇ ਦੇ ਅੰਦਰ।
yoga center ਲੱਗਦਾ ਪਿਆ ਕੋਈ ਜੀ।
yoga center ਭਾਜੀ, ਆਹ ਜਿਹੜੀਆਂ ਆਪਾਂ ਕੋਠੀਆਂ ਬਣਾ ਲਈਆਂ, ਅੱਡੇ ਅੱਡੇ ਮਹਿਲ ਬਣਾ ਲਏ, ਤੇ ਆਹ ਬੰਦੇ ਨੇ ਜੰਮੇ ਸਿਰਾ ਕਰਾਇਆ ਪਿਆ। ਕੱਚੀਆਂ ਕੰਧਾਂ, ਆਪਾਂ ਦੇਖੀਏ ਤੇ ਅੰਦਰ ਜਾ ਕੇ ਹੈ ਕੀ ਚੀਜ਼ ਹੈ ਇਹ।
ਚਲੋ ਜੀ ਚਲੋ, ਆਜੋ।
ਆਪਾਂ ਦੇਖੀਏ ਇਹਦੇ ਅੰਦਰ। ਆਹ ਦੇਖੋ ਇੱਧਰ ਸਾਰੇ ਵਿਊ, ਸਾਰਾ ਨੇਚਰ ਬਣੀ ਹੋਈ ਹੈ। ਅੱਛਾ ਅੱਛਾ, ਇਹ ਹੈਗਾ ਬਾਈ ਜੀ yoga center.
Jaswinder Singh.
ਆਪਾਂ ਪਹਿਲਾਂ ਅੰਦਰ ਚੱਲੀਏ, ਅੰਦਰ ਚੱਲ ਕੇ ਪਹਿਲਾਂ ਦੇਖੀਏ ਬਾਈ ਨੂੰ। ਆਹਾ ਹਾ ਹਾ ਹਾ, ਜਮਾ ਬਾਈ ਜੀ ਵੱਟ ਹੀ ਕੱਢੇ ਪਏ ਨੇ ਅੰਦਰ। ਸੇਖੋਂ ਸਾਹਿਬ, ਠੰਡਕ ਦੇਖੋ ਅੰਦਰ ਕਿੰਨੀ ਹੈ ਬਾਈ। ਹੈ
ਬਹੁਤ ਜ਼ਿਆਦਾ ਮੌਸਮ ਵਧੀਆ, ਦੇਖੋ ਜੀ ਤੁਸੀਂ ਉੱਤੇ।
ਉਹ ਸਭ ਆਪਾਂ ਮਿਲੀਏ ਤਾਂ ਸਹੀ ਬਾਈ ਨੂੰ। ਬਾਈ ਨੇ ਜਿੰਨੇ ਵੱਟ ਹੀ ਕੱਢ ਤੇ ਚੀਜ਼ ਪੇਸ਼ ਕਰਤੀ ਮੂਣਕ ਚ।
ਬਿਲਕੁਲ ਬਿਲਕੁਲ ਜੀ, ਜ਼ਰੂਰ ਗੱਲ।
ਇਹ ਬਾਈ ਜੀ ਤੁਹਾਡਾ ਇਹ ਸੈਂਟਰ?
ਹਾਂਜੀ ਸਰ, ਆਪਾਂ ਬਣਾਇਆ yoga center ਜੀ ਇਹ।
ਅੱਛਾ, ਜਸਵਿੰਦਰ ਸਿੰਘ ਤੁਹਾਡਾ ਨਾਮ ਹੈ?
ਹਾਂਜੀ ਸਰ, ਹਾਂਜੀ, ਆਪਣਾ ਨਾਮ ਹੈ ਜੀ।
ਵਾਹ ਜੀ ਵਾਹ, ਸੱਜਣਾ ਇਹ ਤਾਂ ਵੱਟ ਹੀ ਕੱਢ ਤੇ ਜਮੇ ਹੀ ਤੂੰ ਤਾਂ ਪੇਸ਼ ਕਰਤੀ ਚੀਜ਼।
ਦੇਖੋ ਸਰ,
ਠੰਡਕ ਦੇ, ਕੁਦਰਤ ਦਾ ਮਿਜਾਜ ਬੜਾ ਸੋਹਣਾ।
ਕੁਦਰਤ ਦੇ ਨਾਲ ਦੇਖੋ ਸਰ, ਜੇ ਜੁੜਨਾ ਹੈ ਤਾਂ ਫਿਰ ਆਪਾਂ ਨੂੰ ਇਹ ਚੀਜ਼ ਤੇ ਆਉਣਾ ਹੀ ਪੈਣਾ ਹੈ।
ਆ ਪੰਛੀਆਂ ਦੀਆਂ ਦੇਖੋ ਸੇਖੋਂ ਸਾਹਿਬ ਆਵਾਜ਼ਾਂ ਇੱਧਰੋਂ ਯਾਰ, ਪੰਛੀਆਂ ਦੀਆਂ, ਜਨੌਰਾਂ ਦੀਆਂ ਕਿੰਨੀਆਂ ਸੋਹਣੀਆਂ ਆਈ ਜਾਂਦੀਆਂ ਹੈ। ਸਾਰਾ ਮਾਹੌਲ ਵਧੀਆ ਹੈ।
ਇਹ ਸਰ ਜਿਹੜੀ ਚੀਜ਼ ਬਣਾਈ ਹੈ ਆਪਾਂ ਇੱਕ ਲੋਕੇਸ਼ਨ ਦੇਖ ਕੇ ਬਣਾਈ ਹੈ, ਕੁਦਰਤੀ ਮਾਹੌਲ। ਜੇਕਰ ਆਪਾਂ ਇਹ ਚੀਜ਼ ਨੂੰ ਕੁਦਰਤ ਦੇ ਨਾਲ ਜੋੜਨਾ ਤਾਂ ਆਪਾਂ ਨੂੰ
ਤੇ ਸੇਖੋਂ ਸਾਹਿਬ, ਇੱਕ ਆਹ ਦੇਖੋ, ਜਸਵਿੰਦਰ ਸਿੰਘ ਨੇ ਇੱਕ ਕਾਫੀ ਆਪਣੀ ਡਿਗਰੀਆਂ, ਜਸਵਿੰਦਰ ਸਿੰਘ MP Ed Punjabi University Patiala ਤੋਂ। ਅੱਛਾ ਜੀ, PG diploma yoga ਚ ਵੀ ਕੀਤਾ ਹੋਇਆ ਹਰਿਦੁਆਰ ਤੋਂ। ਠੀਕ ਹੈ, 6 ਮਹੀਨੇ ਦਾ ਕੋਰਸ ਵੀ ਕੀਤਾ ਹੋਇਆ ਹੈ fitness ਬੰਬੇ ਤੋਂ। ਅੱਛਾ ਜੀ, ਅੱਛਾ, MA yoga and science ਦੀ ਵੀ ਕੀਤੀ ਹੋਈ ਹੈ ਪੁਣੇ ਤੋਂ, ਸਰਟੀਫਾਈਡ ਮੈਡੀਕਲ ਯੋਗਾ ਟ੍ਰੇਨਿੰਗ। ਅੱਛਾ ਅੱਛਾ, ਇਹਦਾ ਮਤਲਬ ਬਾਈ ਤੁਸੀਂ ਤਾਂ ਫਿਰ ਇਹ ਕਿੱਤੇ ਤੇ ਡਾਕਟਰ ਬਣ ਗਏ।
ਦੇਖੋ ਸਰ।
ਸੇਖੋਂ ਸਾਹਿਬ, ਆਹ ਦਿਖਾਓ ਬਲਿਹਾਰ ਜੀ, ਇਹਦੇ 'ਚ ਤਾਂ ਮੋਟਾਪਾ, ਬਲੱਡ ਪ੍ਰੈਸ਼ਰ, ਸ਼ੂਗਰ, ਸਿਰ ਦਾ ਦਰਦ, ਸਰਵਾਈਕਲ ਤੇ ਸਲਿੱਪ ਡਿਸਕ, ਸਾਇਟਿਕਾ ਪੇਨ, ਮੋਢੇ, ਕਮਰ, ਗੋਡਿਆਂ ਦਾ ਦਰਦ, ਜੋੜਾਂ ਦਾ ਦਰਦ, ਯਾਦਾਸ਼ਤ ਕਾਦਾ ਰੁਕਣਾ। ਅੱਛਾ, ਸਾਰੇ ਇਲਾਜ ਤੁਸੀਂ ਇਹ ਛੱਤ ਦੇ ਥੱਲੇ ਮਤਲਬ ਯੋਗਾ ਰਾਹੀਂ ਕਰਦੇ ਹੋ?
ਯੋਗਾ ਰਾਹੀਂ ਸਰ, ਇਹ ਜਿਹੜੇ ਜਿੰਨੇ ਲਿਖੇ ਨੇ ਇਹਨਾਂ ਦਾ ਅਸੀਂ ਰਿਜ਼ਲਟ ਵੀ ਲਿੱਤਾ ਹੈ ਤੇ ਨਾਲ ਨਾਲ।
ਜੀ। ਅੱਛਾ, ਇਹ ਤੁਹਾਡੇ ਸਟੂਡੈਂਟ ਇਹ ਨੇ, ਇਹ ਸਾਨੂੰ ਲੱਗਦਾ ਯਾਰ ਕਿਤੇ ਉਹ ਕਾਫੀ ਜ਼ਿਆਦਾ ਮਤਲਬ ਇਹ ਜਿਮਨਾਸਟਿਕ ਵਾਲਿਆਂ ਵਾਂਗੂ ਕਾਫੀ ਜ਼ਿਆਦਾ ਆਪਣੇ ਸਰੀਰ ਨਾਲ ਮਤਲਬ ਛੇੜਛਾੜ ਕਰ ਰਹੇ ਨੇ। ਕੋਈ ਦਿੱਕਤ ਨਹੀਂ ਹੁੰਦੀ ਐਵੇਂ?
ਨਹੀਂ ਸਰ, ਨਹੀਂ ਸਰ, ਨਹੀਂ। ਇਹ ਯੋਗਾ ਦੇ ਦੁਆਰਾ ਜਿਹੜੀ ਇਹਨਾਂ ਦੀ ਟ੍ਰੇਨਿੰਗ ਹੈ 4-5 ਸਾਲ ਤੋਂ ਚੱਲ ਰਹੀ ਹੈ ਕੰਟੀਨਿਊ।
ਅੱਛਾ ਅੱਛਾ।
ਤੇ ਇਹ ਯੋਗਾ ਦੀ
ਹਾਂਜੀ ਬੇਟਾ ਜੀ, ਤੁਸੀਂ ਇੱਥੇ ਯੋਗਾ 'ਚ ਇਹ ਸੈਂਟਰ 'ਚ ਇਹ ਛੱਤ ਥੱਲੇ ਕਿੰਨੀ ਦੇਰ ਹੋ ਗਈ ਤੁਹਾਨੂੰ ਇਹ ਕਰਦਿਆਂ ਨੂੰ, ਆਪਣਾ ਜੋ ਵੀ ਤੁਸੀਂ ਯੋਗਾ ਪ੍ਰੈਕਟਿਸ ਕਰ ਰਹੇ ਸੀ?
ਹਾਂਜੀ ਸਰ, ਮੈਨੂੰ 6 ਸਾਲ ਹੋ ਗਏ ਨੇ ਇੱਥੇ ਪ੍ਰੈਕਟਿਸ ਕਰਦੇ ਨੂੰ ਅਤੇ ਮੈਂ ਦੋ ਵਾਰ ਨੈਸ਼ਨਲ ਵੀ ਜਾ ਕੇ ਆਈ ਹਾਂ।
ਅੱਛਾ ਜੀ।
ਹਾਂਜੀ ਸਰ, ਅਤੇ ਇਸ ਸਭ 'ਚ ਸਰ ਨੇ ਮੇਰੀ ਬਹੁਤ ਹੈਲਪ ਕੀਤੀ। ਸਰ ਨੇ ਮੈਨੂੰ ਬਹੁਤ ਵਧੀਆ ਪ੍ਰੈਕਟਿਸ ਕਰਵਾਈ ਇੱਥੇ ਸੈਂਟਰ ਦੇ ਵਿੱਚ।
ਤੇ ਤਿੰਨੋਂ ਬੱਚੇ ਮੂਨਕ ਦੇ ਸੀਗੇ। ਜੋ ਤਿੰਨੋਂ ਬੱਚੇ ਮੂਨਕ ਦੇ ਸੀਗੇ, ਉਹ ਤਿੰਨੋਂ ਹੀ ਮੇਰੀ ਕੈਟੇਗਰੀ ਦੇ ਸੀਗੇ ਸਰ।
ਅੱਛਾ, ਨੈਸ਼ਨਲ ਦੇ ਵਿੱਚ ਜਿਹੜੇ ਤਿੰਨ ਬੱਚੇ ਗਏ ਸੀ ਉਹ ਮੂਣਕ ਦੇ ਤੁਹਾਡੇ ਸੈਂਟਰ ਤੋਂ ਤਿਆਰ ਹੋ ਕੇ ਗਏ ਸੀ?
ਜੀ ਸਰ।
ਵਾਹ ਜੀ ਵਾਹ। ਬੰਦੇ ਮਰੀਜ਼ ਨੇ ਉਹ ਵੀ ਤੁਹਾਡੇ ਕੋਲ ਆਉਣ।
ਬਿਲਕੁਲ ਸਰ, ਬਿਲਕੁਲ।
ਜਿਹੜੇ ਸਟੂਡੈਂਟ ਨੇ ਉਹ ਸਪੋਰਟਸ ਨੂੰ ਲੈ ਕੇ ਜਿਹੜੇ ਆਪਣਾ ਫਿਊਚਰ ਬ੍ਰਾਈਟ ਕਰਨਾ ਚਾਹੁੰਦੇ ਨੇ, ਉਹ ਵੀ ਇੱਥੇ ਆ ਕੇ ਆਪਣੇ ਕੰਪੀਟੀਸ਼ਨ ਦੀ ਤਿਆਰੀ ਕਰਨ।
ਬਿਲਕੁਲ ਸਰ, ਬਿਲਕੁਲ।
ਵੀ ਦੋਵੇਂ ਚੀਜ਼ਾਂ ਤੁਸੀਂ ਲੈ ਕੇ ਮਤਲਬ ਇਹ ਸੈਂਟਰ ਦੇ ਵਿੱਚ ਚੱਲੇ। ਇੱਕ ਜਸਵਿੰਦਰ ਜੀ, ਉਹ ਜਿਹੜੀਆਂ ਬੈਲਟਾਂ ਟੰਗੀਆਂ ਤੁਸੀਂ, ਇਹ ਕਾਹਦੇ ਲਈ ਨੇ ਯਾਰ? ਜਿਵੇਂ ਸਕੰਜਾ ਬਣਾਇਆ ਤੁਸੀਂ।
ਇਹ ਸਰ ਜਿਹੜਾ ਤੁਸੀਂ ਪੜਿਆ ਸੀਗਾ ਕਿ ਪੁਣੇ ਤੋਂ ਕੋਰਸ ਕੀਤਾ ਹੈ, ਇਹ ਜਿਹੜੀ ਰੋਪ ਐਂਡ ਬੈਲਟ ਹੈ, rope and belt ਜੀ, ਇਹਦੇ ਨਾਲ ਕੀ ਹੈ, ਹਰ ਇੱਕ ਜਿਹੜਾ ਸਾਡੀ ਬੋਡੀ ਦੇ ਵਿੱਚ ਬਿਮਾਰੀ ਆਉਂਦੀ ਹੈ, ਸਲਿੱਪ ਡਿਸਕ ਹੋ ਗਿਆ, ਨੀ ਜੁਆਇੰਟ ਹੋ ਗਿਆ, ਸਰਵਾਈਕਲ ਹੋ ਗਿਆ, ਸ਼ੋਲਡਰ ਜੁਆਇੰਟ ਹੋ ਗਏ, ਤਾਂ ਇਸ ਤੋਂ ਬੰਨ ਕੇ ਅਸੀਂ ਵਿਦਆਊਟ ਮੈਡੀਸਿਨ ਟ੍ਰੀਟਮੈਂਟ ਦਿੰਨੇ ਆ।
ਹਾਂਜੀ ਹਾਂ। Rope and belt, ਅੱਛਾ ਜੀ,
ਕਿ ਜਦੋਂ ਅਸੀਂ ਕਹਿੰਦੇ ਕਿ ਸਾਡੇ ਮਣਕੇ ਹਿੱਲ ਗਏ, ਮਣਕੇ ਹਿੱਲ ਜਾਂਦੇ ਨੇ, ਅਸੀਂ ਡਾਕਟਰ ਕੋਲ ਜਾਂਦੇ ਹਾਂ, ਥੈਰੇਪੀ ਲੈਂਦੇ ਹਾਂ, ਜਿੰਨਾ ਟਾਈਮ ਮੈਡੀਸਿਨ ਖਾਂਦੇ ਹਾਂ ਉਨਾ ਟਾਈਮ ਅਸੀਂ ਠੀਕ ਰਹਿੰਦੇ ਹਾਂ, ਉਸ ਤੋਂ ਦੁਬਾਰਾ ਫੇਰ ਛੱਡ ਜਾਂਦੇ ਹਾਂ।
ਅੱਛਾ ਜੀ,
ਇਹ ਜਿਹੜਾ ਕੋਰਸ ਹੈ ਮੈਂ ਪੁਣੇ ਤੋਂ ਕੀਤਾ ਸੀਗਾ। ਉੱਥੇ ਐਂਕਰ ਨਾਮ ਦਾ ਬੰਦਾ ਸੀਗਾ, ਉਹ 3 ਵਾਰੀ ਰਾਸ਼ਟਰਪਤੀ ਅਵਾਰਡ ਉਹਨੂੰ ਮਿਲਿਆ ਸੀਗਾ। ਕਿ ਜਿਵੇਂ ਆਪਣੇ ਬਾਂਦਰ ਨੇ ਪੇੜ ਤੋਂ ਲਮਕਦੇ ਨੇ, ਇੱਕ ਤੋਂ ਦੂਜੀ ਛਾਲ ਮਾਰਦੇ ਨੇ, ਇੱਕ ਡਾਹਣੀ ਫੜ ਲੈਂਦੇ ਨੇ, ਤਾਂ ਉੱਥੇ ਇਸ ਚੀਜ਼ ਦੀ ਰਿਸਰਚ ਚੱਲੀ ਸੀ ਬਹੁਤ ਲੰਬਾ ਕਿ ਅਸੀਂ ਸਰੀਰ ਨੂੰ ਮੋੜਦੇ ਹਾਂ ਜਾਂ ਬੰਨ੍ਹਦੇ ਹਾਂ ਤਾਂ ਸਾਡਾ ਇਸ ਤੋਂ ਰਿਜ਼ਲਟ ਮਿਲਦਾ। ਤਾਂ ਉਹ ਚੀਜ਼ ਨੂੰ ਦੇਖ ਕੇ ਮੈਂ ਫੋਲੋ ਕੀਤਾ ਸੀਗਾ ਕਿ ਮੇਰੇ ਕੋਲ ਪਿਛਲੇ 3-4 ਮਹੀਨਿਆਂ ਦੇ ਵਿੱਚ 7-8 ਪੇਸ਼ੈਂਟ ਆਏ ਸੀਗੇ ਜੋ 10 ਦਿਨ ਤੋਂ ਜ਼ਿਆਦਾ ਨਹੀਂ ਲੈ ਕੇ ਗਏ ਸਲਿੱਪ ਡਿਸਕ ਦੇ, ਕਿ ਉਹਨਾਂ ਨੂੰ ਰਿਜ਼ਲਟ ਮਿਲਿਆ। ਤੇ ਜਿਹੜਾ ਮੇਰਾ ਪੋਜ਼ਿਟਿਵ ਰਿਜ਼ਲਟ ਮਿਲਿਆ ਉਸ ਤੋਂ ਮੈਂ ਬਹੁਤ ਕੁਝ ਸਿੱਖਣ ਨੂੰ ਮਿਲਿਆ ਕਿ ਮੈਂ ਹਰ ਇੱਕ ਬਿਮਾਰੀ ਦਾ ਇਲਾਜ ਵਿਦਆਊਟ ਮੈਡੀਸਨ ਤੋਂ ਦਵਾਂ ਔਰ ਲੋਕਾਂ ਨੂੰ ਬਿਮਾਰੀਆਂ ਤੋਂ ਛੁਟਕਾਰਾ ਦਵਾਵਾਂ।
ਕਹਿਣ ਦਾ ਤੁਹਾਡਾ ਇਹ ਮਤਲਬ ਹੈ ਬਈ ਜੇ ਤੁਹਾਡੇ ਕੋਲ ਕੋਈ ਬੱਚਾ ਆਉਂਦਾ ਹੈ, ਤੁਸੀਂ ਉਹਨੂੰ ਇੰਨਾ ਫਲੈਕਸੀਬਲ ਤੇ ਐਕਟਿਵ ਬਣਾ ਦੋਗੇ, ਜਿਵੇਂ ਮਰਜ਼ੀ ਉਹ ਬਾਂਦਰ ਵਾਂਗੂ ਟਪੂਸੇ ਮਾਰਦਾ ਫਿਰੀ ਜਾਵੇ, ਵੀ ਉਹਨੂੰ ਦਿੱਕਤ ਨਹੀਂ ਆਊਗੀ।
ਬਿਲਕੁਲ ਸਰ, ਬਿਲਕੁਲ ਜੀ, ਬਿਲਕੁਲ ਜੀ। ਦੇਖੋ ਸਰ, ਤਾਂ ਇਸ ਕਰਕੇ ਇਸ ਮੈਂ ਕੁਦਰਤ ਦੇ ਨਾਲ ਜੁੜਨਾ ਚਾਹ ਰਿਹਾ ਤੇ ਨਾਲ ਲੋਕਾਂ ਨੂੰ ਵੀ ਐਡ ਕਰ ਰਿਹਾ ਕਿ ਬਈ ਕੁਦਰਤ ਦੇ ਨਾਲ ਜੁੜ ਕੇ ਦੇਖੋ ਉਹਦਾ ਕਰਿਸ਼ਮਾ ਤੁਹਾਨੂੰ ਕੀ ਦਿੰਦਾ ਹੈ।
ਠੀਕ।
ਤੁਸੀਂ ਉਹ ਵੀ ਦੇਖ ਲੈਣਾ। ਤੁਹਾਨੂੰ ਐਡਵਾਂਸ ਆਸਨ ਕਰਕੇ ਦਿਖਾਓ ਰਾਜੇ, ਹੈਂਡ ਸਟੈਂਡ।
ਲੈ।
ਥੋੜਾ ਖੁਰਦਰਾ ਚ ਹੈ, ਬੱਚੇ ਦਾ ਬੈਲੈਂਸ ਜਿਹੜਾ ਹੈ ਬਣਾਉਣਾ ਥੋੜਾ ਮੁਸ਼ਕਿਲ ਹੋ ਰਿਹਾ ਹੈ, ਤੇ ਨਹੀਂ ਅਦਰਵਾਈਜ਼ ਕੀ ਹੈ, ਫਸਟ ਰਾਊਂਡ ਦੇ ਵਿੱਚ ਸਾਡਾ ਬੱਚਾ ਹੈ, ਇਹ ਆਪਣਾ ਪੂਰੇ ਸਰੀਰ ਨੂੰ ਮੋੜ।
ਮਤਲਬ ਅਜੇ ਤੁਸੀਂ ਸਟਾਰਟਿੰਗ ਕੀਤੀ ਆ, ਹੌਲੀ ਹੌਲੀ ਇਹਨੂੰ ਹੋਰ ਸੋਹਣਾ ਬਣਾ ਦੋਗੇ।
ਅੱਜ ਤਾਂ ਸਰ ਇੱਕ ਮੇਰਾ ਬੇਸਿਕ ਹੈ ਇਹ, ਜਿਵੇਂ ਜਿਵੇਂ ਟਾਈਮ ਮਿਲੂਗਾ ਉਸ ਤਰ੍ਹਾਂ ਲੁੱਕ ਜਿਹੜੀ ਸਾਡੀ ਚੇਂਜ ਹੁੰਦੀ ਰਹੂਗੀ। ਆਹ ਦੇਖੋ, ਸਾਡੇ ਜਿਹੜੇ ਬੱਚੇ ਨੇ ਐਡਵਾਂਸ ਦੇ ਵਿੱਚ ਇਹ ਜਾ ਰਹੇ ਨੇ ਆਪਣੇ ਸਰੀਰ ਨੂੰ ਬਹੁਤ ਮੋੜ।
ਵਾਹ ਜੀ ਵਾਹ, ਇਹ ਤਾਂ ਯਾਰ ਆਪਾਂ ਦੱਸ ਲੈ। ਜਸਵਿੰਦਰ ਸਿੰਘ ਜੀ, ਹੁਣ ਤੁਸੀਂ ਸਾਨੂੰ ਇਹ ਦੱਸੋ ਵੀ ਇੰਨੇ ਵਧੀਆ ਮਾਹੌਲ ਸਿਰਜਿਆ ਤੁਸੀਂ, ਬੜੀ ਮਿਹਨਤ ਕੀਤੀ ਹੈ, ਬੜੇ ਤੁਹਾਡੇ ਤੋਂ ਠੀਕ ਵੀ ਹੋ ਕੇ ਗਏ ਕਾਫੀ ਮਰੀਜ਼। ਹੁਣ ਤੁਸੀਂ ਇਹ ਦੱਸੋ ਵੀ ਤੁਸੀਂ ਸੰਦੇਸ਼ ਕੀ ਦੇਣਾ ਚਾਹੁੰਦੇ ਹੋ ਇਲਾਕਾ ਨਿਵਾਸੀਆਂ ਨੂੰ, ਨਗਰ ਨਿਵਾਸੀਆਂ ਨੂੰ, ਸਾਡੇ ਬੱਚਿਆਂ ਨੂੰ ਵੀ ਕੀ ਕਹਿਣਾ ਚਾਹੁੰਦੇ ਹੋ ਵੀ?
ਦੇਖੋ ਸਰ, ਮੇਰਾ ਸੰਦੇਸ਼ ਇਹ ਹੈ ਕਿ ਜਿਹੜਾ ਸਾਡਾ ਮੂਨਕ ਦਾ ਨਾਮ ਇੱਕ ਤਾਂ ਰੋਸ਼ਨ ਹੋਵੇ ਸਾਡੇ।
ਮੈਂ ਹੁਣ ਬੇਨਤੀ ਕਰਦਾ ਵੀ ਸਾਰਿਆਂ ਨੂੰ, ਜਿਹੜੇ ਸੱਜਣ ਆਪਣੇ ਆਪ ਨੂੰ ਕੁਦਰਤ ਨਾਲ ਜੋੜਨਾ ਚਾਹੁੰਦੇ ਨੇ, ਕੁਦਰਤੀ ਮਾਹੌਲ ਸਿਰਜਣਾ ਚਾਹੁੰਦੇ ਨੇ, ਯਾਰ ਇੱਕ ਉਹੋ ਜਿਹੀ ਲਾਈਫ ਹੋਵੇ ਜਿੱਥੇ ਆਪਣਾ ਦੁਨੀਆ ਦੇ ਰੁਝੇਵਿਆਂ ਤੋਂ ਥੋੜਾ ਜਿਹਾ ਹਟ ਕੇ ਆਪਾਂ ਆਪਣੇ ਆਪ ਨੂੰ ਜਿਹੜਾ ਹੈਗਾ ਜ਼ਿੰਦਗੀ ਬਤੀਤ ਕਰੀਏ, ਰੋਲੇ ਰੱਪੇ ਤੋਂ ਬਚੀਏ, ਕਿਉਂਕਿ ਵਾਧਾ ਘਾਟਾ ਜ਼ਿੰਦਗੀ ਦੇ ਰੋਲੇ ਰਾਲੇ ਚੱਲਦੇ ਰਹਿੰਦੇ ਨੇ। ਆਪਾਂ ਨੂੰ ਪਤਾ ਹੈ, ਇੱਧਰੋਂ ਕਿਤੋਂ ਫੋਨ ਆ ਗਿਆ, ਕਿਤੋਂ ਇਹਦਾ ਫੋਨ ਆ ਗਿਆ, ਉੱਧਰੋਂ ਭੱਜ ਲੈ ਜੀ, ਆਹ ਹੋ ਗਿਆ, ਆਹ ਹੋ ਗਿਆ। ਇੱਥੇ ਆ ਕੇ ਤਾਂ ਆਪਣਾ ਐਂ ਲੱਗਦਾ ਵੀ ਜ਼ਿੰਦਗੀ ਨਾਲੋਂ ਹੀ ਟੁੱਟ ਗਏ। ਤੇ ਬਹੁਤ ਵਧੀਆ। ਤੇ ਇਹ ਬਾਈ ਨਾਲ, ਜਸਵਿੰਦਰ ਸਿੰਘ ਨਾਲ ਤੁਸੀਂ ਟਾਈ ਅਪ ਕਰਿਓ ਜੇ ਕਿਸੇ ਵੀ ਦਾ ਨੰਬਰ ਇੱਕ ਵਾਰੀ ਫੇਰ 98764 99254 ਨੰਬਰ ਤੇ ਬਾਈ ਨਾਲ ਕਰਕੇ ਫੋਨ ਤੇ ਗੱਲ ਤੇ ਜਸਵਿੰਦਰ ਨੂੰ ਮਿਲ ਲਿਓ। ਤੇ ਇਹ ਬਾਈ ਫਿਰ ਉਸ ਹਿਸਾਬ ਨਾਲ ਬੈਚ ਦਾ ਦੇ ਦੂਗਾ ਟਾਈਮ, ਕਦੋਂ ਇਹਦੇ ਕੋਲ ਟਾਈਮ ਹੋਊਗਾ। ਮੈਨੂੰ ਤਾਂ ਲੱਗਦਾ ਨਹੀਂ ਕਿ ਇਹਦੇ ਕੋਲ ਕੋਈ ਜ਼ਿਆਦਾ ਮਤਲਬ ਸਮਾਂ ਹੋਊਗਾ, ਕਿਉਂਕਿ ਬੈਚਾਂ ਦੇ ਹਿਸਾਬ ਨਾਲ ਹੀ ਵੰਡਿਆ ਜਾਊਗਾ ਮਾਹੌਲ, ਜਿਹੜਾ ਸੋਹਣਾ ਮਾਹੌਲ ਹੈ। ਤਾਂ ਸਗੋਂ ਜਸਵਿੰਦਰ ਸਿੰਘ ਜੀ, ਤੇ ਅਸੀਂ ਫਿਰ ਵੀ ਤੁਹਾਡੇ ਕੋਲ ਆਵਾਂਗੇ, ਇੱਕ ਵਾਰੀ ਦੇਖਾਂਗੇ ਜਦੋਂ ਤੁਹਾਡੀ ਕਲਾਸ ਚੱਲਦੀ ਹੋਊਗੀ। ਹੁਣ ਤਾਂ ਤੁਹਾਡੀ ਕਲਾਸ ਦਾ ਜਿਹੜਾ ਟਾਈਮ ਹੈ, ਮੈਨੂੰ ਲੱਗਦਾ ਖਤਮ ਹੈ। ਜਿਹੜਾ ਹੁਣ ਆਪਾਂ ਦੁਪਹਿਰ ਨੂੰ ਆਏ ਹਾਂ, ਦੁਪਹਿਰ ਨੂੰ ਤਾਂ ਲੱਗੋ ਇੱਥੇ ਇੰਨੀ ਠੰਡਕ ਹੁਣ ਵੀ ਚੱਲ ਰਹੀ ਹੈ। ਮੈਂ ਸਵੇਰੇ ਸ਼ਾਮ ਹੀ ਤੁਹਾਡੇ ਘਰੇ ਚੱਲਦੇ ਬੈਚ ਦੇ ਵਿੱਚ ਜ਼ਰੂਰ ਤੁਹਾਡੇ ਕੋਲ ਆ ਕੇ ਜਾਵਾਂਗੇ।
ਬਿਲਕੁਲ ਸਰ, ਮੋਸਟ welcome.
ਤੇ ਬਾਈ ਦੀ ਕਰੋ ਵੀ ਸਪੋਰਟ, ਤੇ ਬਾਈ ਨੂੰ ਜਿਹੜੀ ਬਾਈ ਨੇ ਜ਼ਿੰਦਗੀ ਦਾ ਡ੍ਰੀਮ ਲੈ ਕੇ ਇੰਨੇ ਕਾਮਯਾਬੀ ਦਾ ਰਸਤਾ ਚੁਣਿਆ ਆਪਣੇ ਸਾਰਿਆਂ ਲਈ, ਇਹਦੀ ਕਾਮਯਾਬੀ ਨਹੀਂ, ਇਹਨੇ ਸਾਰਿਆਂ ਦੀ ਕਾਮਯਾਬੀ ਹੈ ਇਹਦੇ 'ਚ, ਆਪਣੇ ਸਰੀਰਕ ਤੌਰ ਤੇ ਕਾਮਯਾਬੀ, ਮਾਨਸਿਕ ਤੌਰ ਤੇ ਆਪਣੇ ਆਪ ਨੂੰ ਡਿਵੈਲਪ ਕਰਨ ਲਈ। ਤੇ ਬਾਈ ਦਾ ਨੰਬਰ ਜਿਹੜਾ ਮੈਂ ਦੱਸਿਆ ਇੱਕ, ਇਹਨੂੰ ਬਾਈ ਨੂੰ ਆਪਾਂ ਸਪੋਰਟ ਕਰੀਏ ਕਿ ਤਾਂ ਕਿ ਆਪਣੇ ਇਹਦੇ ਵਿੱਚ ਸਾਰਿਆਂ ਦਾ ਭਲਾ ਹੋਵੇ। ਚੰਗਾ ਬਈ, ਜਿਉਂਦਾ ਵਸਦਾ ਰਹੇ ਜਸਵਿੰਦਰ ਸਿੰਘ।
ਧੰਨਵਾਦ ਸਰ ਤੁਹਾਡਾ ਬਹੁਤ ਬਹੁਤ।